ਸਾਡੇ ਨਾਲ ਐਗਰੀਕਲਚਰ ਯੂਨੀਵਰਸਿਟੀ ਦੇ ਅ, ਜਿਹੜੇ ਅ, ਪ੍ਰਧਾਨ ਨੇ, ਸਾਬਕਾ ਪ੍ਰਧਾਨ ਨੇ, ਡਾਕਟਰ ਰਜਿੰਦਰਪਾਲ ਔਲਖ ਜੀ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਅੱਜ ਦੇ ਵਿਸ਼ੇ ਤੇ, ਇਹ ਕੀ ਕਹਿਣਾ ਚਾਹੁੰਦੇ ਆ? ਹਾਂਜੀ ਦੱਸੋ।
ਅੱਜ ਭਾਰਤੀ ਕਮਿਊਨਿਸਟ ਪਾਰਟੀ, ਜਿਹੜੀ ਹਿੰਦੁਸਤਾਨ ਦੀ ਅ, ਦੂਜੀ ਪੁਰਾਣੀ ਪਾਰਟੀ ਆ ਔਰ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ, ਜਿਹੜੀ ਮੁਲਾਜ਼ਮਾਂ ਦੇ ਵਿੱਚ ਵੀ ਅ, ਬਹੁਤ ਵੱਡਾ ਅਸਰ ਰਸੂਖ ਰੱਖਦੀ ਆ, ਕਿਸਾਨਾਂ 'ਚ, ਖੇਤ ਮਜ਼ਦੂਰਾਂ 'ਚ, ਉਹਦੇ ਵੱਲੋਂ ਅੱਜ ਪੰਜਾਬ ਦੀਆਂ ਇਲੈਕਸ਼ਨਾਂ ਦੇ ਵਿੱਚ ਲੁਧਿਆਣਾ ਕੰਸਟੀਚੁਐਂਸੀ ਦੇ ਉੱਤੋਂ ਜਿਹੜਾ ਕਾਂਗਰਸ ਪਾਰਟੀ ਦਾ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਅ, ਉਹਦੀ ਇੱਕ ਅ, ਨੁਮਾਇੰਦਾ ਮੀਟਿੰਗ ਇੱਥੇ ਰੱਖੀ ਆ। ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਉਹਨਾਂ ਨਾਲ ਉਹਨਾਂ ਦਾ ਰਾਜਾ ਵੜਿੰਗ ਦਾ ਰੂਬਰੂ ਕਰਾਉਣਾ। ਔਰ ਭਾਰਤੀ ਕਮਿਊਨਿਸਟ ਪਾਰਟੀ ਇਹ ਮਹਿਸੂਸ ਕਰਦੀ ਆ ਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਤੇ ਪੋਸਟ ਇੰਡੀਪੈਂਡੈਂਸ, ਆਜ਼ਾਦੀ ਤੋਂ ਬਾਅਦ ਦਾ ਜਿਹੜਾ ਵਿਕਾਸ ਦਾ ਦੌਰ ਚੱਲਿਆ ਤੇ ਅੱਜ ਜਿਹੜਾ ਦੇਸ਼ ਜਿਹੜਾ ਜਿਸ ਆਰਥਿਕ ਸੰਕਟ ਦੇ ਵਿੱਚੋਂ ਹੀ ਨਹੀਂ ਇਕੱਲਾ ਗੁਜ਼ਰ ਰਿਹਾ, ਉਹਦੇ 'ਚ ਸਮਾਜਿਕ ਵਖਰੇਵੇਂ, ਅਹ ਸੱਭਿਆਚਾਰਕ ਢਾਂਚਾ, ਉਹ ਸਾਰਾ ਕੁਝ ਚੱਲ ਰਿਹਾ। ਇਹ ਸਾਰੇ ਕੁਝ ਦੇ ਉੱਤੇ ਜਿਹੜਾ ਕੇਂਦਰ ਦੀ ਸਰਕਾਰ ਨੇ ਤਾਨਾਸ਼ਾਹ ਰਵੱਈਆ ਅਖਤਿਆਰ ਕੀਤਾ ਹੋਇਆ ਔਰ ਮੁੱਦਿਆਂ ਦੇ ਉੱਤੇ ਲੜਾਈ ਨਹੀਂ ਲੜੀ ਜਾ ਰਹੀ, ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਵਿਤਕਰੇਬਾਜ਼ੀਆਂ ਖੜੀਆਂ ਕਰਕੇ, ਵਖਰੇਵੇਂ ਖੜੇ ਕਰਕੇ ਤੇ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੇਸ਼ ਦੀਆਂ ਧਰਮ ਨਿਰਪੱਖ ਤੇ ਅਹ, ਭਾਈਚਾਰਕ ਸਾਂਝ ਨੂੰ ਸਥਾਪਿਤ ਕਰਨ ਵਾਲੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਉਹਨਾਂ ਵੱਲੋਂ ਇਸ ਗੱਲ ਨੂੰ ਬੜੀ ਸੰਜੀਦਗੀ ਨਾਲ ਮਹਿਸੂਸ ਕਰਦਿਆਂ ਅਹ, ਇਹ ਸਟੈਂਡ ਲਿਆ ਗਿਆ ਕਿ ਅਹ, ਦੇਸ਼ ਦੇ ਅਹ, ਜਿਹੜਾ ਲੋਕਾਂ ਨਾਲ ਮਤਲਬ ਖੂਨ ਮੇਚਵੀਂ ਲੜਾਈ ਲੜ ਕੇ, ਖੂਨ ਡੋਲ ਕੇ ਜਿਹੜੀ ਆਜ਼ਾਦੀ ਲਈ ਆ, ਉਸ ਆਜ਼ਾਦੀ ਨੂੰ ਵਿਕਾਸ ਦੀਆਂ ਲੀਹਾਂ ਦੇ ਉੱਤੇ ਦੇਸ਼ ਨੂੰ ਤੋਰਨ ਵਾਸਤੇ ਤੇ ਕਾਰਪੋਰੇਟ ਘਰਾਣਿਆਂ ਤੋਂ ਦੇਸ਼ ਨੂੰ ਮੁਕਤ ਕਰਾਉਣ ਵਾਸਤੇ ਜਿਹੜਾ ਤੇ ਆਮ ਜਨਸਮੂਹ ਦਾ ਜਿਹੜਾ ਵਾ ਉਹ ਅਹ, ਟੱਬਰਾਂ ਦੇ ਵਿੱਚ ਖੁਸ਼ੀ ਲਿਆਉਣ ਵਾਸਤੇ, ਉਹਨਾਂ ਦੇ ਵਿੱਚ ਖੇੜੇ ਲਿਆਉਣ ਵਾਸਤੇ ਔਰ ਗੱਲਾਂ ਬਾਤਾਂ ਨਾਲ ਨਹੀਂ, ਸੱਚੀ ਮੁੱਚੀ ਇਸ ਤਰ੍ਹਾਂ ਦੀ ਵਿਉਂਤਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਹੋਵੇ ਜਿਹਦੇ ਵਿੱਚ ਅਹ, ਜਿਹੜੀਆਂ ਇਹ ਤਾਨਾਸ਼ਾਹ ਸ਼ਕਤੀਆਂ ਨੇ, ਕਾਰਪੋਰੇਟ ਸ਼ਕਤੀਆਂ ਨੇ, ਅ, ਵਪਾਰਕ ਅ, ਨਜ਼ਰੀਏ ਨਾਲ ਕੰਮ ਕਰ ਰਹੀਆਂ ਦੇਸ਼ ਦੀਆਂ ਸਰਕਾਰਾਂ ਤੱਕ ਅਸਰਦਾਇਕ ਨੇ, ਉਹਨਾਂ ਨੂੰ ਹਰਾ ਕੇ ਤੇ ਇਸ ਤਰ੍ਹਾਂ ਦਾ ਰਾਜ ਮਤਲਬ ਲਿਆਂਦਾ ਜਾਵੇ ਪ੍ਰਬੰਧ, ਜਿਹੜਾ ਆਮ ਜਨਤਾ ਬਾਰੇ ਸੋਚੇ, ਰੁਜ਼ਗਾਰ ਬਾਰੇ ਸੋਚੇ। ਜਿਹੜੇ ਸਾਡੇ ਵੱਡੀ ਗਿਣਤੀ 'ਚ ਪਲਾਨ ਕਰਕੇ ਬਾਹਰ ਵਿਦਿਆਰਥੀ ਦੇ ਤੌਰ ਤੇ ਬਾਹਰ ਜਾ ਰਹੇ ਇਮੀਗ੍ਰੇਸ਼ਨ ਲੈ ਕੇ, ਉਹਨਾਂ ਨੂੰ ਇੱਥੇ ਹੀ ਵਿਕਾਸ ਦੇ ਕੰਮ ਸਥਾਪਿਤ ਕਰਕੇ, ਇਨਫਰਾਸਟ੍ਰਕਚਰ ਡਿਵੈਲਪ ਕਰਕੇ, ਇੱਥੇ ਹੀ ਵਧੀਆ ਸਿੱਖਿਆ ਦਾ ਢਾਂਚਾ ਸਥਾਪਿਤ ਕਰਕੇ, ਇੱਥੇ ਹੀ ਵਧੀਆ ਸਿਹਤ ਸਹੂਲਤਾਂ ਦੇ ਕੇ ਕੈਨੇਡਾ ਅਮਰੀਕਾ ਵਰਗਾ ਮੁਲਕ ਇਹਨੂੰ ਬਣਾ ਕੇ, ਤੇ ਉਹਦੇ ਵਾਸਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤਰਕ ਸੰਗਤ ਵਿਚਾਰਾਂ ਵਾਲੀਆਂ ਜਥੇਬੰਦੀਆਂ ਨੇ ਔਰ ਜਿਨ੍ਹਾਂ ਦੇ ਵਿੱਚ ਇੰਡੀਆ ਗੱਠਜੋੜ ਦੀਆਂ ਵੀ ਉਹ ਰੀਜਨਲ ਪਾਰਟੀਆਂ ਨੇ, ਜਿਹੜੀਆਂ ਇਹ ਮਹਿਸੂਸ ਕਰਦੀਆਂ ਨੇ ਕਿ ਇਹ ਸਿਆਸਤ ਦੇ ਵਿੱਚ ਲੰਮਾ ਸਮਾਂ ਫਿਰਕਾ ਪ੍ਰਸਤ ਤੇ ਤਾਨਾਸ਼ਾਹ ਤਾਕਤਾਂ ਨੂੰ ਦੇਸ਼ ਨੂੰ ਹਵਾਲੇ ਨਹੀਂ ਕੀਤਾ ਜਾ ਸਕਦਾ ਉਹਨਾਂ ਦੇ, ਤੇ ਇਹ ਲੜਾਈ ਜਿਹੜੀ ਆ ਇਹ ਇਕੱਲੀ ਪੋਲੀਟੀਕਲ ਲੜਾਈ ਨਹੀਂ, ਇਹ ਵਿਚਾਰਧਾਰਕ ਲੜਾਈ ਵੀ ਆ। ਔਰ ਵਿਚਾਰ ਪੋਲੀਟੀਕਲੀ ਕੋਈ ਵੀ ਜਿੱਤ ਹਾਰ ਜੇ ਵੱਡਾ ਮਸਲਾ ਨਹੀਂ ਹੁੰਦਾ, ਪਰ ਜਦੋਂ ਵਿਚਾਰਧਾਰਕ ਜਿਹੜੀ ਲੜਾਈ ਆ ਉਹ ਨਿਰੰਤਰ ਚੱਲਦੀ ਰਹਿੰਦੀ ਆ। ਇਹ ਇਹ ਜੇ ਇੰਡੀਆ ਗੱਠਜੋੜ ਜਿੱਤ ਵੀ ਜਾਏਗਾ ਤੇ ਇਸ ਤੇ ਇਹਦੇ ਸਾਹਮਣੇ ਬੜੀ ਵੱਡੀ ਵਿਚਾਰਧਾਰਕ ਜਿਹੜਾ ਸੰਘਰਸ਼ ਆ ਉਹ ਹੋਏਗਾ। ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਬੇਸ਼ੱਕ ਅਸੀਂ ਕਾਂਗਰਸ ਪਾਰਟੀ ਨੂੰ ਇੱਥੇ ਲੁਧਿਆਣੇ ਤੋਂ ਹੀ ਸਮਰਥਨ ਕਰ ਰਹੇ ਹਾਂ ਔਰ ਅਸੀਂ ਆਪਦੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਉਹ ਆਪਣੇ ਆਪਣੇ ਕੇਡਰ ਦੇ ਵਿੱਚ ਇਹ ਸੁਨੇਹਾ ਲੈ ਕੇ ਅੱਜ ਜਾਣਗੇ ਕਿ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੋਟਾਂ ਪਾ ਕੇ ਜਿਤਾਉਣਾ, ਤਾਂ ਕਿ ਕੇਵਲ ਲੁਧਿਆਣੇ ਦੇ ਵਿਕਾਸ ਤੱਕ ਸੀਮਿਤ ਨਹੀਂ, ਲੁਧਿਆਣਾ ਦੇਸ਼ ਦਾ ਹੀ ਹਿੱਸਾ, ਦੇਸ਼ ਦੇ ਵਿੱਚ ਸ਼ਾਂਤੀ ਬਹੁਤ ਜ਼ਰੂਰੀ ਆ, ਸ਼ਾਂਤੀ ਹੀ ਵਿਕਾਸ ਦਾ ਮੁੱਢਲਾ ਆਧਾਰ ਹੁੰਦਾ। ਜੇ ਅਸੀਂ ਦੇਸ਼ ਦੇ ਵਿੱਚ ਸ਼ਾਂਤੀ ਕਰਾਂਗੇ, ਭਾਈਚਾਰਕ ਸਾਂਝ ਬਣਾਵਾਂਗੇ, ਅਮਨ ਰਹੇਗਾ ਤੇ ਵਿਕਾਸ ਹੋਏਗਾ। ਤੇ ਵਿਕਾਸ ਜਿਹੜਾ ਵਿਉਂਤਬੰਦ ਢੰਗ ਦੇ ਨਾਲ, ਜਿਵੇਂ ਪਹਿਲਾਂ ਪੰਜ ਸਾਲ ਪੰਜ ਸਾਲਾ ਪਲਾਨ ਚੱਲਦੀਆਂ ਹੁੰਦੀਆਂ ਸੀ, ਉਸੇ ਢੰਗ ਦੇ ਨਾਲ ਹੁਣ ਵੀ ਚੱਲਣਗੀਆਂ। ਜਿਹੜੇ ਆਮ ਛੋਟੀ ਕਿਸਾਨੀਆਂ, ਦਰਮਿਆਨੀ ਕਿਸਾਨੀਆਂ, ਖੇਤ ਮਜ਼ਦੂਰ ਨੇ, ਜਿਹੜੇ ਆਮ ਛੋਟਾ ਵਪਾਰੀ ਆ, ਛੋਟਾ ਮਤਲਬ ਜਿਹੜਾ ਐਂਟਰਪ੍ਰੈਨਿਓਰ ਆ, ਉਹਨਾਂ ਵਾਸਤੇ ਜਿਹੜੀ ਆ ਇਹ ਲੰਮੇ ਸਮੇਂ ਦੀ ਵਿਉਂਤਬੰਦੀ ਕਰਕੇ ਉਹਨਾਂ ਨੂੰ ਮੁੜ ਪੈਰਾਂ ਸਿਰ ਕਰਨਾ ਖੜਾ ਕਰਨਾ ਪਏਗਾ। ਔਰ ਜਿਹੜਾ ਕੁਝ ਹੱਥਾਂ ਦੇ ਵਿੱਚ ਬਾਈ ਵੀਹ ਬਾਈ ਸਰਮਾਏਦਾਰ ਘਰਾਣਿਆਂ ਦੇ ਹੱਥ ਦੇ ਵਿੱਚ ਸਾਰਾ ਸਰਮਾਇਆ ਇਕੱਠਾ ਹੋ ਰਿਹਾ ਤੇ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੀ ਖਰੀਦ ਸ਼ਕਤੀ ਘਟ ਰਹੀ ਆ, ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਲਈ ਵਿਉਂਤਬੰਦੀ ਕਰਕੇ ਜਿਹੜਾ ਇਹ ਕੌਮੀ ਜਮਹੂਰੀ ਇਨਕਲਾਬ ਵਾਲੇ ਪਾਸੇ ਨੂੰ ਜਿਹੜਾ ਇਹ ਦੇਸ਼ ਨੂੰ ਲੈ ਕੇ ਜਾਣ ਦੀ ਜਿਹੜੀ ਆ ਇਹ ਲੜਾਈ ਆ, ਇਹਦੇ ਵਿੱਚ ਬੜਾ ਵੱਡਾ ਵਿਚਾਰਧਾਰਕ ਆਈਡੀਓਲੋਜੀਕਲ ਜਿਹੜੀ ਸਟਰਗਲ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੱਲੇਗੀ। ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਸਾਰੀਆਂ ਧਿਰਾਂ ਕਿੱਥੋਂ ਤੱਕ ਇਕੱਠੀਆਂ ਚੱਲਦੀਆਂ ਨੇ, ਇਹ ਇਹਦੇ 'ਚ ਇਹਨਾਂ ਦਾ ਭਲਾ ਵਾ। ਇਹ ਗੱਲ ਨਹੀਂ ਹੈ ਕਿ ਮਤਲਬ ਸਿਰਫ ਇੱਕ ਐਮਪੀ ਬਣ ਜਾਣਾ ਜਾਂ ਇੱਕ ਲੜਾਈ ਦੇ ਵਿੱਚ ਸਰਕਾਰ ਬਣਾ ਲੈਣਾ, ਇਹ ਵੱਡੀ ਗੱਲ ਨਹੀਂ। ਦੇਸ਼ ਨੂੰ ਜਿਹੜਾ ਸਾਡਾ ਦੇਸ਼ ਜਿਹਦਾ ਬਹੁਤ ਵੱਡਾ ਅਮੀਰ ਇਤਿਹਾਸ ਆ, ਜਿਹਦੇ ਵਿੱਚ ਸਭ ਸਰਬ ਸਾਂਝੀਵਾਲਤਾ ਇਤਿਹਾਸ ਆ, ਉਹਨੂੰ ਆਧਾਰ ਮੰਨ ਕੇ ਇਹ ਲੜਾਈ ਜਿਹੜੀ ਆਉਣ ਵਾਲੇ ਸਮੇਂ 'ਚ ਲੰਮੀ ਚੱਲੇਗੀ। ਔਰ ਸਭ ਧਿਰਾਂ ਜਿਹੜੀਆਂ ਨੇ ਇਹ ਧਾਰਮਿਕ ਜਾਤਾਂ ਪਾਤਾਂ ਤੇ ਇਲਾਕਿਆਂ ਦੇ ਵਖਰੇਵਾਂ ਤੋਂ ਉੱਪਰ ਉੱਠ ਕੇ ਸਮੁੱਚੇ ਤੌਰ ਤੇ ਸਮਾਜ ਦੇ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਨਮਸਕਾਰ। ਅੱਜ ਸਾਡੇ ਵਿੱਚ ਡੀਪੀ ਮੋੜ ਜੀ, ਜ਼ਿਲ੍ਹਾ ਸਕੱਤਰ ਕਮਿਊਨਿਸਟ ਪਾਰਟੀ ਆਫ ਇੰਡੀਆ ਮੌਜੂਦ ਨੇ। ਰਾਜਾ ਵੜਿੰਗ ਜੀ ਨੂੰ ਅਹ, ਸਮਰਥਨ ਦੇਣ ਵਾਸਤੇ ਇਹਨਾਂ ਦੇ ਕੀ ਵਿਚਾਰ ਨੇ, ਇਹ ਇਹਨਾਂ ਨਾਲ ਸਾਂਝੇ ਕਰਦੇ।
ਅੱਜ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਸੀ ਪੀ ਆਈ ਪੰਜਾਬ ਦੇ ਫੈਸਲੇ ਅਨੁਸਾਰ ਕਿ ਪੰਜਾਬ ਦੇ ਅੰਦਰ ਨੌ ਲੋਕ ਸਭਾ ਹਲਕਿਆਂ ਦੇ ਵਿੱਚ ਕਾਂਗਰਸ ਦੀ ਮਦਦ ਕੀਤੀ ਜਾਵੇਗੀ ਤੇ ਚਾਰ ਹਲਕੇ, ਜਿਨ੍ਹਾਂ 'ਚ ਤਿੰਨ ਸੀ ਪੀ ਆਈ ਅਤੇ ਇੱਕ ਸੀ ਪੀ ਐਮ ਚੋਣ ਲੜ ਰਹੀ ਹੈ, ਚਾਰ ਹਲਕਿਆਂ ਨੂੰ ਛੱਡ ਕੇ ਬਾਕੀ ਦੇ ਨੌ ਹਲਕਿਆਂ ਦੇ ਵਿੱਚ ਜਿਹੜੀ ਕਾਂਗਰਸ ਦੀ ਮਦਦ ਕਰਨੀ ਹੈ। ਅੱਜ ਅਸੀਂ ਲੁਧਿਆਣੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਕਾਂਗਰਸ ਦੇ ਇੱਥੇ ਕੈਂਡੀਡੇਟ ਨੇ, ਉਹਨਾਂ ਨੂੰ ਆਪਣੇ ਪਾਰਟੀ ਦਫ਼ਤਰ ਆਪਣੀ ਸਪੋਰਟ ਦਾ ਇਜ਼ਹਾਰ ਕਰਨ ਵਾਸਤੇ ਬੁਲਾਇਆ ਹੋਇਆ। ਉਹ ਕੁਛ ਹੀ ਦੇਰ 'ਚ ਇੱਥੇ ਪਹੁੰਚਣ ਵਾਲੇ ਨੇ ਤੇ ਅਸੀਂ ਜਿਹੜੇ ਹੈਗੇ ਆ ਕਿ ਕਿਉਂਕਿ ਇ- ਜਿਹੜੀ ਕਮਿਊਨਿਸਟ ਪਾਰਟੀ ਹੈ, ਇਹ ਇੰਡੀਆ ਗੱਠਜੋੜ ਦਾ ਇੱਕ ਅਹਿਮ ਹਿੱਸਾ ਹੈ ਤੇ ਇੰਡੀਆ ਗੱਠਜੋੜ ਨੂੰ ਬਣਾਉਣ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ, ਜਿਹਦੀ ਅਗਵਾਈ ਅੱਜ ਕਾਂਗਰਸ ਪਾਰਟੀ ਕਰ ਰਹੀ ਹੈ। ਅਸੀਂ ਇਹ ਸਮਝਦੇ ਹਾਂ, ਸਾਡਾ ਨਾਅਰਾ ਵੀ ਇਹ ਹੈ, ਭਾਜਪਾ ਭਜਾਓ, ਦੇਸ਼ ਬਚਾਓ, ਲੋਕ ਬਚਾਓ। ਉਸ ਦੇ ਤਹਿਤ ਭਾਜਪਾ ਨੂੰ ਭਜਾਉਣਾ ਕਿਉਂ ਜ਼ਰੂਰੀ ਹੈ, ਇਹ ਜਿਹੜੀ ਹੈਗੀ ਹੈ ਅੱਜ ਅਸੀਂ ਆਪਣੇ ਕਾਡਰ ਦੇ ਵਿੱਚ ਅ, ਤੇ ਗੱਲ ਕਰਾਂਗੇ। ਅੱਜ ਸਾਡੀ ਕਾਡਰ ਮੀਟਿੰਗ ਹੈ। ਇਹਦੇ ਵਿੱਚ ਸਾਡੇ ਮੁੱਖ ਜਿਹੜੇ ਹੈਗੇ ਨੇ ਅਹੁਦੇਦਾਰ, ਅਲੱਗ-ਅਲੱਗ ਅ, ਵਿੰਗਾਂ ਦੇ ਵਿੱਚ, ਅਲੱਗ-ਅਲੱਗ ਬਲਾਕਾਂ ਦੇ ਵਿੱਚ ਤੇ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਅਹੁਦੇਦਾਰ ਨੇ, ਉਹ ਸਾਡੇ ਇੱਥੇ ਸਾਰੇ ਇੱਥੇ ਬੁਲਾਏ ਹੋਏ ਨੇ। ਸਾਡਾ ਇੱਕ ਇੱਕ ਜਿਹੜਾ ਯੂਨਿਟ ਹੈ, ਉਹ ਹਜ਼ਾਰਾਂ ਵੋਟਾਂ ਨੂੰ ਕਨਵਰਟ ਕਰ ਸਕਦਾ ਹੈ, ਹਜ਼ਾਰਾਂ ਵੋਟਾਂ ਦਾ ਭੁਗਤਾਨ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਕਰਾ ਸਕਦਾ ਹੈ। ਜਿਵੇਂ ਕਿ ਸਾਡੇ ਇੱਥੇ ਬਾਰ ਐਸੋਸੀਏਸ਼ਨ ਹੈ, ਬਾਰ ਐਸੋਸੀਏਸ਼ਨ ਦੇ ਤਿੰਨ ਵਾਰ ਪ੍ਰਧਾਨ ਸਾਡੇ ਜ਼ਿਲ੍ਹਾ ਐਗਜ਼ੈਕਟਿਵ ਮੈਂਬਰ ਕਾਮਰੇਡ ਨਵਲ ਛਿੱਬੜ ਰਹੇ ਨੇ ਤੇ ਹੁਣ ਵੀ ਉਹ ਬਾਰ ਦੇ ਵਿੱਚ ਮੁੱਖ ਅਹੁਦੇਦਾਰ ਨੇ, ਪੰਜਾਬ ਦੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦੇ ਪ੍ਰਧਾਨ ਨੇ। ਇਸੇ ਤਰ੍ਹਾਂ ਕਾਮਰੇਡ ਨਰੇਸ਼ ਗੌੜ ਨੇ। ਕਾਮਰੇਡ ਨਰੇਸ਼ ਗੌੜ ਇੱਕ ਸੈਨੇਟਰ ਨੇ ਪੰਜਾਬ ਯੂਨੀਵਰਸਿਟੀ ਦੇ ਤੇ ਬੈਂਕਾਂ ਦੇ ਬਹੁਤ ਵੱਡੇ ਲੀਡਰ ਰਹੇ ਨੇ। ਚਾਰ ਪੰਜ ਹਜ਼ਾਰ ਪਰਿਵਾਰ ਜਿਹੜੇ ਹੈਗੇ ਨੇ ਬੈਂਕਾਂ ਦੇ, ਉਹ ਬੈਂਕਾਂ ਦੇ ਚਾਰ ਪੰਜ ਹਜ਼ਾਰ ਪਰਿਵਾਰ ਇਹਦੇ ਵਿੱਚ ਸ਼ਾਮਲ ਨੇ। ਇਸੇ ਤਰ੍ਹਾਂ ਹੋਰ ਜਿਹੜੇ ਐਜੂਕੇਸ਼ਨ ਅਦਾਰੇ ਨੇ, ਜਿਵੇਂ ਕਿ ਯੂਨੀਵਰਸਿਟੀ ਹੈ, ਜਾਂ ਹੋਰ ਐਜੂਕੇਸ਼ਨ ਇੰਸਟੀਟਿਊਸ਼ਨ ਸਕੂਲ ਨੇ, ਬਹੁਤ ਸਾਰੀਆਂ ਸਾਡੀਆਂ ਹੋਰ ਯੂਨੀਅਨਾਂ ਨੇ। ਲੁਧਿਆਣੇ ਦੇ ਅੰਦਰ ਬਾਈ ਯੂਨੀਅਨਾਂ ਨੇ ਜਿਹਦੀ Joint Council of Trade Union ਬਣੀ ਹੋਈ ਹੈ। ਮੈਂ ਭਾਰਤੀ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸਕੱਤਰ ਹੋਣ ਦੇ ਨਾਲ ਨਾਲ ਉਹਨਾਂ ਬਾਈ ਜਥੇਬੰਦੀਆਂ ਦਾ ਵੀ ਜਨਰਲ ਸਕੱਤਰ ਹਾਂ ਤੇ ਅੱਜ ਅਸੀਂ ਰਾਜਾ ਵੜਿੰਗ ਜੀ ਨੂੰ ਇੱਥੋਂ ਪੂਰੀ ਆਪਣੀ ਸਪੋਰਟ ਦਾ ਇੱਥੋਂ ਇਜ਼ਹਾਰ ਕਰਾਂਗੇ ਤੇ ਹੋਰ ਕਿਸੇ ਕਿਸਮ ਦੀ ਵੀ ਉਹਨਾਂ ਨੂੰ ਸਾਡੀ ਹੈਲਪ ਦੀ ਇਸ ਇਲੈਕਸ਼ਨ ਨੂੰ ਜਥੇਬੰਦ ਕਰਨ ਦੇ ਵਿੱਚ, ਇਸ ਇਲੈਕਸ਼ਨ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿਹੜੀ ਕੋਈ ਸਾਡੀ ਡਿਊਟੀ ਲਾਉਣਗੇ, ਉਹ ਅਸੀਂ ਡਿਊਟੀ ਜਿਹੜੀ ਹੈਗੀ ਆ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੇ ਅਸੀਂ ਰਾਜਾ ਵੜਿੰਗ ਨੂੰ ਬਹੁਤ ਵੱਡੇ ਮਾਰਜਨ ਨਾਲ ਇੱਥੋਂ ਜਿਤਾਉਣਾ ਚਾਹਾਂਗੇ ਲੁਧਿਆਣੇ ਦੇ ਅੰਦਰ। ਜਿਹੜੇ ਉਹਨਾਂ ਦੇ ਵਿਰੋਧੀ ਨੇ ਮਿਸਟਰ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚ ਸੀ, ਕਾਂਗਰਸ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਨੇ ਇੱਕ ਬਹੁਤ ਵੱਡਾ ਧੱਬਾ ਜਿਹੜਾ ਹੈਗਾ ਇਸ ਮੂਵਮੈਂਟ ਦੇ ਉੱਤੇ ਲਾਇਆ ਤੇ ਉਹਨਾਂ ਨੂੰ ਲੋਕ ਨਾਪਸੰਦ ਵੀ ਕਰਦੇ ਨੇ। ਤੇ ਅਸੀਂ ਵੀ ਚਾਹਾਂਗੇ ਕਿ ਜਿਹੜਾ ਬਿੱਟੂ ਹੈ, ਬਿੱਟੂ ਨੂੰ ਆਪਣੀ ਜਗ੍ਹਾ ਲੁਧਿਆਣੇ ਦੇ ਵਿੱਚ ਦਿਖਾ ਦਿੱਤੀ ਜਾਵੇ ਕਿ ਜੇ ਜਿਹੜਾ ਤੂੰ ਮੁੱਖ ਲਹਿਰ ਦੇ ਵਿੱਚੋਂ ਪਾਸੇ ਹੋ ਕੇ ਇੱਕ ਬੀਜੇਪੀ 'ਚ ਗਿਆ, ਉਸ ਪਾਰਟੀ ਦੇ ਵਿੱਚ ਗਿਆ ਜਿਹੜੀ ਪਾਰਟੀ ਲੋਕਾਂ ਦੀ ਗੱਦਾਰ ਹੈ, ਲੋਕਾਂ ਦੇ ਜਿਹੜੀਆਂ ਉਹਨਾਂ ਦੀਆਂ ਐਂਟੀ ਪੀਪਲ ਪਾਲਿਸੀਜ਼ ਨੇ, ਪ੍ਰੋ ਕਾਰਪੋਰੇਟ ਤੇ ਐਂਟੀ ਪੀਪਲ ਪਾਲਿਸੀਜ਼ ਨੇ, ਉਹਨਾਂ ਦੇ ਉਸ ਪਾਰਟੀ ਦੇ ਵਿੱਚ ਗਿਆ। ਤੇ ਬਾਕੀ ਜਿਹੜਾ ਹੈ ਅਸੀਂ ਵੱਡੀ ਵੱਡੇ ਮਾਰਜਨ ਦੇ ਨਾਲ ਜਿਹੜਾ ਹੈਗਾ ਰਾਜਾ ਵੜਿੰਗ ਨੂੰ ਇੱਥੋਂ ਜਿਤਾਵਾਂਗੇ।
ਮੇਰਾ ਨਾਮ ਐਨ ਕੇ ਛਿੱਬਰ ਐਡਵੋਕੇਟ ਆ। ਅਸੀਂ ਜਿਹੜੇ ਹੈਗੇ ਆ ਇੰਡੀਅਨ ਅਲਾਇੰਸ ਦਾ ਸਾਡਾ ਹਿੱਸਾ ਹੈਗਾ, ਇਸ ਲਈ ਅਸੀਂ ਰਾਜਾ ਵੜਿੰਗ ਜੀ ਦੀ ਸਪੋਰਟ ਕਰ ਰਹੇ ਹਾਂ ਕਮਿਊਨਿਸਟ ਪਾਰਟੀ ਆਫ ਇੰਡੀਆ ਵੱਲੋਂ। ਤੇ ਮੈਂ ਐਗਜ਼ੈਕਟਿਵ ਦਾ ਮੈਂਬਰ ਵੀ ਹਾਂ ਤੇ ਜਿਹੜਾ ਜ਼ਿਲ੍ਹਾ ਦਾ ਜਿਹੜੀ ਹੈਗੀ ਆ ਸਟੇਟ ਆਫ ਪੰਜਾਬ the advocates ਜਿਹੜੀ ਸਾਡੀ ਪਾਰਟੀ ਦੀ ਯੂਨੀਅਨ ਹੈ, ਉਹਦਾ ਮੈਂ ਪ੍ਰੈਜ਼ੀਡੈਂਟ ਹਾਂ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਦੇਸ਼ ਦੇ ਹਾਲਾਤ ਬੜੇ ਨਾਜ਼ੁਕ ਨੇ, ਦੇਸ਼ ਡਿਕਟੇਟਰਸ਼ਿਪ ਵੱਲ ਵੱਧ ਰਿਹਾ, ਉਸ ਤੋਂ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ। ਵੜਿੰਗ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਮੋਦੀ ਸਰਕਾਰ ਹੈ ਜਿਹਨੇ ਬਹੁਤ ਮਹਿੰਗਾਈ ਕੀਤੀ ਹੋਈ ਹੈ ਤੇ ਆਮ ਬੰਦੇ ਨੂੰ ਇੰਪਲੋਇਮੈਂਟ ਨਹੀਂ ਮਿਲਦੀ, ਗਰੀਬ ਬੜੀ ਤਰ੍ਹਾਂ ਪ- ਪਿਸ ਰਿਹਾ। ਤੁਹਾਨੂੰ ਯਾਦ ਹੋਣਾ ਮੋਦੀ ਸਰਕਾਰ ਨੇ ਅਠੱਤਰ ਜਿਹੜੇ ਸੀਗੇ ਮਜ਼ਦੂਰਾਂ ਦੇ ਹੱਕ ਦੇ ਕਾਨੂੰਨ, ਉਹ ਵੀ ਦਿੱਲੀ ਹਟਾ ਦਿੱਤੇ ਗਏ ਆ। ਲੇਬਰ ਕੋਡ ਦਾ ਕੋਈ ਫਾਇਦਾ ਨਹੀਂ ਰਿਹਾ। ਇਸ ਕਰਕੇ ਇਸ ਸਰਕਾਰ ਨੂੰ ਬਦਲਣ ਦੀ ਬਹੁਤ ਲੋੜ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਇੱਕ ਵੋਟ ਦੀ ਮੋ- ਜਿਹੜਾ ਹੈਗਾ ਪੰਜੇ ਤੇ ਮੋਹਰ ਲਾ।
ਮੈਂ ਨਰੇਸ਼ ਗੌੜ, ਜੋ ਕਿ ਬੈਂਕਾਂ ਦਾ ਲੀਡਰ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸੈਨੇਟ ਦਾ ਮੈਂਬਰ। ਅੱਜ ਅਸੀਂ ਮਜ਼ਦੂਰ ਤੇ ਮੁਲਾਜ਼ਮ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਹ ਫੈਸਲਾ ਕੀਤਾ ਕਿਉਂਕਿ ਜੋ ਹਾਲਾਤ ਇਸ ਦੇਸ਼ ਦੇ ਨੇ, ਜਿਸ ਤਰ੍ਹਾਂ ਦਾ ਡਿਕਟੇਟਰ ਪ੍ਰਧਾਨ ਮੰਤਰੀ ਇਸ ਦੇਸ਼ ਦੇ ਵਿੱਚ ਆ, ਉਸ ਨੂੰ ਹਟਾਉਣ ਦੇ ਲਈ ਪੂਰੇ ਹਿੰਦੁਸਤਾਨ ਦੇ ਸਮੁੱਚੇ ਮਜ਼ਦੂਰ ਵਰਗ ਨੇ ਫੈਸਲਾ ਕੀਤਾ ਕਿ ਅਸੀਂ ਅੱਜ ਕਾਂਗਰਸ ਪਾਰਟੀ ਦੇ ਜੋ ਕੈਂਡੀਡੇਟ ਨੇ ਅਹ, ਕੈਪ- ਅਹ, ਰਾਜਾ ਵੜਿੰਗ ਜੀ, ਉਹਨਾਂ ਨੂੰ ਅਸੀਂ ਸਪੋਰਟ ਕਰਨੀ ਹੈ। ਸਪੋਰਟ ਕਰਨ ਦਾ ਮਕਸਦ ਇਹ ਨਹੀਂ ਕਿ ਕਿਸੇ ਦਾ ਸਾਡਾ ਕੋਈ ਪਰਸਨਲ ਇੰਟਰਸਟ ਆ। ਸਪੋਰਟਸ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਦੇਸ਼ ਦਾ ਹਿੱਤ ਸਾਡੇ ਸਾਹਮਣੇ ਆ ਇਸ ਵੇਲੇ, ਕਿਉਂਕਿ ਦੇਸ਼ ਦਾ ਹਿੱਤ ਬਹੁਤ ਉੱਪਰ ਆ। ਜਿਸ ਤਰ੍ਹਾਂ ਦਾ ਦੇਸ਼, ਇਹ ਦੇਸ਼ ਨੂੰ ਅਹ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਪਾਤ ਦੇ ਨਾਂ ਤੇ, ਤੁਸੀਂ ਰੋਜ਼ ਦੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਸਟੇਜ ਦੇ ਉੱਤੇ ਜਾ ਕੇ ਕਿਸੇ ਧਰਮ ਨੂੰ ਕੁਛ ਕਿਹਾ ਜਾਂਦਾ, ਦੂਸਰੀ ਸਟੇਜ ਦੇ ਉੱਤੇ ਉਹੀ ਧਰਮ ਦਾ ਨਾਮ ਚੇਂਜ ਕਰਕੇ ਕੁਛ ਕਿਹਾ ਜਾਂਦਾ। ਇਸ ਕਰਕੇ ਬਹਿਰੂਪੀਏ ਨੇ, ਇਹਨਾਂ ਨੂੰ ਦੇਸ਼ ਦੇ ਵਿੱਚੋਂ ਖਤਮ ਕਰਨ ਦੀ ਜ਼ਰੂਰਤ ਆ। ਜੇ ਤੁਸੀਂ ਇਸ ਪ੍ਰਧਾਨ ਮੰਤਰੀ ਦਾ ਹਿਟਲਰ ਦੇ ਨਾਲ ਆਪਸ ਦੇ ਵਿੱਚ ਕੰਪੈਰੀਜ਼ਨ ਕਰ ਲਓ, ਜਿਸ ਤਰੀਕੇ ਦਾ ਹਿਟਲਰ ਆਪਣੇ ਦੇਸ਼ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ, ਮੈਜੋਰਿਟੀ ਲੋਕਾਂ ਨੂੰ ਜੋੜਦਾ ਸੀ। ਮੈਨੂੰ ਸਮਝ ਨਹੀਂ ਆ ਰਹੀ, ਅੱਸੀ ਪਰਸੈਂਟ ਹਿੰਦੂ ਹੋਣ ਦੇ ਨਾਤੇ ਫਿਰ ਵੀ ਕਹੀ ਜਾਂਦੇ ਹਿੰਦੂ ਖਤਰੇ 'ਚ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਸੋਚ ਹੈ। ਇਸ ਕਰਕੇ ਇਸ ਸੋਚ ਨੂੰ ਤੋੜਨ ਦੀ, ਸੋਚ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਜੇ ਅੱਜ ਵੀ ਹਿੰਦੁਸਤਾਨ ਦੇ ਨਾਗਰਿਕ ਇਸ ਗੱਲ ਨੂੰ ਨਾ ਸਮਝੇ, ਸਿਰਫ ਇਸੇ ਗੱਲ ਤੇ ਰਹੇ ਵੀ ਇਸਨੇ ਰਾਮ, ਮੈਨੂੰ ਇਹ ਦੱਸੋ ਜੋ ਰਾਮ ਕੋ ਲਾਏ ਹੈ ਉਨਕੋ ਉਨਕੋ ਲਾਏਂਗੇ। ਰਾਮ ਮਰਿਆਦਾ ਪੁਰਸ਼ੋਤਮ, ਰਾਮ ਨੂੰ ਰਾਮ ਇਹਨਾਂ ਨੂੰ ਲੈ ਕੇ ਆਇਆ। ਇਹ ਇੰਨੇ ਹੰਕਾਰ 'ਚ ਫਿਰਦੇ ਨੇ, ਇਹ ਕਹਿ ਰਹੇ ਨੇ ਅਸੀਂ ਰਾਮ ਨੂੰ ਲੈ ਕੇ ਆਏ ਹਾਂ। ਇਸ ਕਰਕੇ ਜੇ ਲੋਕ ਇਹਨਾਂ ਗੱਲਾਂ ਨੂੰ ਨਾ ਸਮਝੇ ਤਾਂ ਇਹ ਦੇਸ਼ ਦੇ ਆਉਣ ਵਾਲੇ ਜਿਹੜਾ ਭਵਿੱਖ ਆ ਖਤਰੇ 'ਚ ਆ। ਇਸ ਕਰਕੇ ਸਾਰਿਆਂ ਨੂੰ ਇਕਮੁੱਠ ਹੋ ਕੇ ਜਿੱਥੇ ਵੀ ਇੰਡੀਆ ਅਲਾਇੰਸ ਦਾ ਬੰਦਾ ਆ, ਚਾਹੇ ਉਹ ਕਾਂਗਰਸ ਪਾਰਟੀ ਦਾ, ਚਾਹੇ ਕਿਸੇ ਵੀ ਪਾਰਟੀ ਦਾ, ਉਹਨੂੰ ਵੋਟਾਂ ਪਾ ਕੇ ਇਸ ਦੇਸ਼ ਦੀ ਇਸ ਦੇਸ਼ ਦੇ ਵਿੱਚੋਂ ਐਸੀ ਪਾਰਟੀ ਨੂੰ ਚੱਲਦਾ ਕਰਨਾ ਚਾਹੀਦਾ।
ਜੀ, ਮਾਫੀ ਚਾਹੁੰਦਾ ਕਿ ਥੋੜਾ ਨੀਂਦਰਾ ਹੋਇਆ ਪਿਆ, ਨੀਂਦ ਆਈ ਜਾਂਦੀ ਹੈ ਇੱਥੇ ਬੈਠੇ ਬੈਠੇ, ਤਾਂ ਇੱਕ ਅੱਧੀ ਵਾਰੀ ਝਪਕਾ ਲੱਗ ਗਿਆ, ਸੋ ਇਸ ਗੱਲ ਦੀ ਮਾਫੀ ਦੇ ਦਿਓ। ਅੱਜ ਦੀ ਇਸ ਮੀਟਿੰਗ 'ਚ ਉਪਸਥਿਤ ਅ, ਸਾਰੇ ਸੀ ਪੀ ਆਈ ਨੂੰ ਪਿਆਰ ਕਰਨ ਵਾਲੇ ਸਾਥੀ, ਇਸ ਪਾਰਟੀ ਦੇ ਨਾਲ ਲਗਾਵ ਰੱਖਣ ਵਾਲੇ ਔਰ ਜਿਨ੍ਹਾਂ ਨੇ ਹਮੇਸ਼ਾ ਲਾਲ ਝੰਡੇ ਦੀ ਰਾਖੀ ਰੱਖੀ ਹੈ ਔਰ ਆਮ ਲੋਕਾਂ ਦੀ ਰਾਖੀ ਰੱਖੀ ਹੈ। ਔਰ ਸੱਚ ਜਾਣਿਓ, ਇਸ ਤਰ੍ਹਾਂ ਦੇ ਬੇਸ਼ੱਕ ਸੰਖਿਆ ਘੱਟ ਹੋਵੇ, ਲੇਕਿਨ ਇਸ ਤਰ੍ਹਾਂ ਦੇ ਕਮਿਟਡ ਵਰਕਰ ਕਿਸੇ ਹੋਰ ਪਾਰਟੀ ਕੋਲੇ ਨਹੀਂ। ਤੁਹਾਡੇ ਅੱਗੇ ਸਿਰ ਝੁਕਦਾ ਜਦੋਂ ਤੁਹਾਡੀਆਂ ਅਸੀਂ ਮੀਟਿੰਗ 'ਚ ਆਉਂਦੇ ਨੇ ਆਉਂਦੇ ਹਾਂ ਤੇ ਤੁਹਾਨੂੰ ਮਿਲਦੇ ਕਦੇ ਕਦੇ ਤਾਂ ਲੱਗਦਾ ਕਿ ਤੁਹਾਡਾ ਅੱਧੀ ਅੱਧੀ ਬੋਤਲ ਖੂਨ ਕਢਾ ਕੇ ਸਾਡੇ ਵਾਲਿਆਂ ਦੇ ਵੀ ਸਾਰਿਆਂ ਦੇ the sincerity you have, ਜੋ ਸਿੰਸੈਰਿਟੀ ਤੁਹਾਡੇ ਚ ਹੈ, ਸਲਾਮ ਹੈ ਤੁਹਾਨੂੰ, ਤੁਹਾਡੇ ਚਰਨਾਂ ਤੇ ਥੱਲੇ ਪਈ ਮਿੱਟੀ ਨੂੰ ਸਲਾਮ ਕਰਦਾ। ਅਹ ਬਹੁਤ ਹੀ ਸਤਿਕਾਰਯੋਗ ਰਮੇਸ਼ ਰਤਨ ਸਾਹਿਬ ਹੁਣੇ ਹੁਣੇ ਬੋਲ ਕੇ ਗਏ ਹੈ, ਡੀਪੀ ਮਾਨ ਜੀ, ਮੋੜ ਜੀ, ਐਮ ਐਸ ਭਾਟੀਆ ਜੀ ਤੇ ਚਮਕੌਰ ਸਿੰਘ ਜੀ, ਤੇ ਅੱਜ ਹਰਪ੍ਰੀਤ ਕੁਮਾਰ ਹਰਪ੍ਰੀਤ ਜੀ, ਨਿਰਮਲ ਖਹਿਰਾ ਜੀ ਔਰ ਸਾਡੇ ਸਾਬਕਾ ਮੰਤਰੀ ਪੰਜਾਬ ਦਾਖਾ ਸਾਹਿਬ, ਕੁਲਦੀਪ ਵੈਦ ਸਾਹਿਬ ਐਮਐਲਏ ਤੇ ਸਾਰੇ ਸਾਥੀਓ, ਪਹਿਲਾਂ ਤਾਂ ਮੈਂ ਥੋੜਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਲੋਕਾਂ ਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਇਸ ਮੀਟਿੰਗ ਦੇ ਵਿੱਚ ਉਪਸਥਿਤ ਹੋਏ ਔਰ ਮੈਨੂੰ ਮਿਲਣ ਦਾ ਜਿਹੜਾ ਮੌਕਾ ਦਿੱਤਾ ਤੁਹਾਨੂੰ ਲੋਕਾਂ ਨੂੰ। ਨਾਲ ਹੀ ਨਾਲ ਮੈਂ ਰਿਕੁਐਸਟ ਕਰਨੀ ਚਾਹੁੰਦਾ ਕਿ ਮੇਰੇ ਤੋਂ ਪਹਿਲਾਂ ਬੋਲਣ ਦੇ ਰਮੇਸ਼ ਜੀ ਨੇ ਔਰ ਡੀਪੀ ਜੀ ਨੇ ਬਹੁਤ ਵਿਸਤਾਰਪੂਰਵਕ ਦੱਸਿਆ। ਇਹ ਬੜੀ ਮਹੱਤਵਪੂਰਨ ਲੜਾਈ ਹੈ, ਨਿਰਣਾਇਕ ਲੜਾਈ ਹੈ। ਅਗਰ ਅਸੀਂ ਖੁੰਝ ਗਏ ਇਸ ਲੜਾਈ ਦੇ ਵਿੱਚ, ਵੈਸੇ ਤਾਂ ਅਨੇਕਾਂ ਲੜਾਈਆਂ ਤੁਸੀਂ ਲੋਕਾਂ ਨੇ ਲੜੀਆਂ, ਅਸੀਂ ਤਾਂ ਉਦੋਂ ਪੈਦਾ ਨਹੀਂ ਹੋਏ ਸੀ ਜਦੋਂ ਦੀਆਂ ਤੁਸੀਂ ਲੜਾਈਆਂ ਲੜਨ ਲੜ ਰਹੇ ਹੋ, ਜਦੋਜਹਿਦ ਕਰ ਰਹੇ ਹੋ, ਲੇਕਿਨ ਇਹ ਲੜਾਈ ਬੜੀ ਜ਼ਰੂਰੀ ਹੈ ਕਿਉਂਕਿ ਇਹ ਵਿਅਕਤੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੁਣ ਬਣਿਆ, ਇਹ ਦੇਸ਼ ਨੂੰ ਤੋੜਨਾ ਚਾਹੁੰਦਾ ਹੈ। ਇਸ ਪ੍ਰਧਾਨ ਮੰਤਰੀ ਨੂੰ ਮੈਂ ਦੇਖ ਕੇ ਹੈਰਾਨ ਪਰੇਸ਼ਾਨ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਵਿਜ਼ਨ ਆਪਦਾ ਨਹੀਂ ਦੱਸਿਆ ਗਿਆ ਇਸ ਇਲੈਕਸ਼ਨਾਂ ਦੇ ਵਿੱਚ। ਹਿੰਦੂ ਮੁਸਲਿਮ ਕਰਾਉਣਾ ਚਾਹੁੰਦੇ ਨੇ, ਰਾਮ ਮੰਦਿਰ ਦੇ ਨਾਮ ਤੇ ਵੋਟਾਂ ਲੈਣੀਆਂ ਚਾਹੁੰਦੇ ਨੇ। ਅੱਜ ਜਿਹੜੇ ਦੇਸ਼ ਦੇ ਅਸਲ ਮੁੱਦੇ ਨੇ, ਮਹਿੰਗਾਈ ਅਸਲ ਮੁੱਦਾ ਹੈ ਦੇਸ਼ ਦਾ, ਬੇਰੋਜ਼ਗਾਰੀ ਅਸਲ ਮੁੱਦਾ ਹੈ, ਲੇਕਿਨ ਇਹ ਦੇਸ਼ ਨੂੰ ਤੋੜ ਕੇ, ਬਾਈਫਰਕੇਟ ਕਰਕੇ, ਸਾਨੂੰ ਆਪਸ ਵਿੱਚ ਵੰਡ ਕੇ ਆਪਦਾ ਮਕਸਦ ਸਿੱਧਾ ਕਰਨਾ ਚਾਹੁੰਦੇ ਨੇ। ਦੋਸਤੋ, ਇਹ ਦੇਸ਼ ਭਗਤ ਸਿੰਘ ਦਾ ਦੇਸ਼, ਕਰਤਾਰ ਸਿੰਘ ਸਰਾਭੇ ਦਾ ਦੇਸ਼, ਲਾਲਾ ਲਾਜਪਤ ਰਾਏ ਦਾ ਦੇਸ਼, ਬਾਬਾ ਸਾਹਿਬ ਅੰਬੇਦਕਰ ਦਾ ਦੇਸ਼। ਅਗਰ ਦੇਸ਼ ਦਾ ਕਨਸਟੀਟਿਊਸ਼ਨ ਇਹਨਾਂ ਬੰਦਿਆਂ ਨੇ ਸੰਵਿਧਾਨ ਨੂੰ ਤੋੜਤਾ ਤਾਂ ਮੈਨੂੰ ਲੱਗਦਾ ਇਹ ਦੇਸ਼ ਰਸ਼ੀਆ, ਕੋਰੀਆ, ਚਾਈਨਾ ਬਣ ਜਾਏਗਾ। ਅਸੀਂ ਇਸ ਲੋਕਤੰਤਰ ਨੂੰ ਬਹਾਲ ਰੱਖਣਾ ਔਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦੇਣਾ। ਸੋ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਸਾਨੂੰ ਭੁੱਲਣਾ ਪਏਗਾ ਆਪਦੇ ਮਤਭੇਦ, ਇੱਧਰ ਉੱਧਰ ਛੋਟੀਆਂ ਛੋਟੀਆਂ ਗੱਲਾਂ ਛੱਡ ਕੇ ਸਾਨੂੰ ਲਾਰਜਰ ਜਿਹੜੇ ਇੰਟਰਸਟ ਨੇ ਪਾਰਟੀ ਦੇ, ਉਹਨਾਂ ਤੇ ਕੰਮ ਕਰਨਾ ਪਏਗਾ। ਇੰਡੀਆ ਬਲਾਕ ਦਾ ਅਸੀਂ ਹਿੱਸਾ ਹੈ, ਸਾਰੇ ਲੋਕ ਇਕੱਠੇ ਹੈ। ਬੇਸ਼ੱਕ ਸਾਡੇ ਝੰਡਿਆਂ ਦੇ ਰੰਗ ਅਲੱਗ-ਅਲੱਗ ਹੈ, ਸਾਡੇ ਨਾਅਰੇ ਅਲੱਗ-ਅਲੱਗ ਹੈ, ਮੁੱਦੇ ਇਸ਼ੂਜ਼ ਵੀ ਹੈਗੇ, ਲੇਕਿਨ ਇਸ ਇਸ਼ੂ ਤੇ ਜਿੱਥੇ ਦੇਸ਼ ਦੀ ਗੱਲ ਹੈ ਉੱਥੇ ਅਸੀਂ ਇਕੱਠੇ ਹਾਂ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਲੋਕ ਰਲ ਕੇ ਇਸ ਤਾਨਾਸ਼ਾਹ ਵਿਅਕਤੀ ਨੂੰ ਅਸੀਂ ਲੋਕਾਂ ਨੇ ਰੋਕਣ ਦਾ ਕੰਮ ਕਰਨਾ ਹੈ, ਨਹੀਂ ਤਾਂ ਇੱਥੇ ਸਿਵਲ ਵਾਰ ਲੱਗ ਸਕਦੀ ਹੈ, ਆਪਸ ਵਿੱਚ ਅਸੀਂ ਲੜ ਲੜ ਕੇ ਮਰ ਸਕਦੇ ਹਾਂ, ਜਿਸ ਪ੍ਰਕਾਰ ਦਾ ਮਾਹੌਲ ਬਣਾਇਆ ਜਾ ਰਿਹਾ ਹੈ। ਸੋ ਮੈਂ ਬਹੁਤਾ ਕੁਝ ਨਾ ਕਹਿੰਦੇ ਹੋਏ, ਤੁਹਾਨੂੰ ਪਤਾ ਹੀ ਹੈ ਕਿ ਟਾਈਮ ਬਹੁਤ ਥੋੜਾ ਰਹਿ ਗਿਆ, ਸਮਾਂ ਬਹੁਤ ਘੱਟ ਹੈ, ਸਾਨੂੰ ਚੰਗੇ ਲੋਕਾਂ ਨੂੰ ਚੁਣਨਾ ਚਾਹੀਦਾ। ਔਰ ਮੇਰਾ ਖਿਆਲ ਜੇ ਸਾਡੇ ਲੋਕ ਚੰਗੇ ਲੋਕਾਂ ਨੂੰ ਚੁਣਦੇ ਹੋਣ ਤੱਕ ਤਾਂ ਇਹ ਜਿਹੜਾ ਹਿੰਦੁਸਤਾਨ ਹੈ ਇਹ ਵਰਲਡ ਪਾਵਰ ਹੋਣਾ ਸੀਗਾ। ਲੇਕਿਨ ਅਸੀਂ ਹਮੇਸ਼ਾ ਦਿਮਾਗ ਤੋਂ ਘੱਟ ਕੰਮ ਲੈਂਦੇ ਹਾਂ, ਪੰਜਾਬੀ ਜਾਂ ਦੇਸ਼ ਵਾਸੀ ਦਿਲ ਤੋਂ ਘੱਟ, ਦਿਲ ਤੋਂ ਜ਼ਿਆਦਾ ਕੰਮ ਲੈਂਦੇ ਆ, ਇਮੋਸ਼ਨਲ ਜ਼ਿਆਦਾ ਹੋ ਜਾਂਦੇ ਆ। ਸੋ ਇਸੇ ਕਰਕੇ ਸਾਡੀ ਨਬਜ ਨੂੰ ਅੱਜ ਦੇ ਜਿਹੜੇ ਇਹ ਇਹ ਜਿਹੜੇ ਪੋਲੀਟੀਸ਼ੀਅਨ ਹੈ, ਸਿਆਸਤਦਾਨ ਹੈ, ਉਹ ਫੜ ਚੁੱਕੇ ਆ ਵੀ ਇਹਨਾਂ ਨੂੰ ਭਾਵੁਕ ਜਿੰਨਾ ਕਰੋਗੇ ਇਹ ਫਿਰ ਤੁਹਾਡੇ ਨਾਲ ਜੁੜ ਜਾਣਗੇ। ਹਜੇ ਤੱਕ ਦੇਸ਼ ਦੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਇਸ ਦੇਸ਼ ਤੇ ਨੋਟਬੰਦੀ ਕਿਉਂ ਆਈ ਸੀ, ਉਹਦਾ ਕਾਰਨ ਕੀ ਸੀ। ਹਜੇ ਤੱਕ ਜੀਐਸਟੀ ਲਾਇਆ ਗਿਆ, ਸਾਨੂੰ ਸਮਝ ਨਹੀਂ ਆਈ ਕਿ ਜੀਐਸਟੀ ਕਿਹੜੀ ਕਿਹੜੀ ਚੀਜ਼ ਤੇ ਕਿੰਨੇ ਪਰਸੈਂਟੇਜ ਲੱਗੇ। ਸੋ ਇਸ ਤਰ੍ਹਾਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਫੈਸਲੇ ਹੈ ਜਿਹੜੇ ਕਿਸੇ ਨੂੰ ਸਮਝ ਨਹੀਂ ਆਏ। ਹਰ ਚੀਜ਼ ਕੈਪਚਰ ਕਰ ਲਈ, ਏਜੰਸੀਜ਼ ਤੋਂ ਲੈ ਕੇ ਮੀਡੀਆ ਤੋਂ ਲੈ ਕੇ, ਈਵਨ ਮਾਫੀ ਚਾਹੁੰਦਾ ਮੈਂ ਕਹਾਂਗਾ ਜੁਡੀਸ਼ਰੀ ਤੱਕ। ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਿਸ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪਈ ਕਿ ਦੇਸ਼ ਮੇਂ ਸਭ ਕੁਝ ਠੀਕ ਨਹੀਂ ਹੈ, ਸਿਟਿੰਗ ਜੱਜਿਸ ਨੂੰ ਇਸ ਮੋਦੀ ਜੀ ਦੇ ਰਾਜ। ਸੋ ਫਿਰ ਤੁਸੀਂ ਸਮਝ ਸਕਦੇ ਹੋ ਕਿ ਦੇਸ਼ ਕਿੱਧਰਲੇ ਹਾਲਾਤਾਂ ਦੇ ਵੱਲ ਜਾ ਰਿਹਾ ਹੈ। ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਅੱਜ ਕੱਲ੍ਹ ਪੈਸੇ ਦਾ ਯੁੱਗ ਹੈ। ਤੁਸੀਂ ਲੋਕ ਕਿਉਂ ਜਿਹੜੀ ਸਾਡੀ ਤਾਦਾਦ ਸੀਗੀ ਅੱਜ ਅੱਜ ਉਹ ਤਾਦਾਦ ਥੋੜੀ ਘਟੀ ਹੈ, ਉਹਦਾ ਕਾਰਨ ਕੀ ਹੈ ਕਿ ਤੁਸੀਂ ਇਸ ਦੇਸ਼ ਦੀ ਲੁੱਟ ਨਹੀਂ ਕੀਤੀ। ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਪੈਸੇ ਨਹੀਂ ਬਣਾਏ, ਤੁਸੀਂ ਲੋਕਾਂ ਨੇ ਆਹ ਤੁਹਾਡਾ ਆਫਿਸ ਹੈ, ਕਾਰਿਆਲੇ ਹੈ, ਮੇਰੇ ਖਿਆਲ ਅਸੀਂ ਸਾਦਗੀ ਚ ਹੈ, ਘੱਟ ਪੈਸਾ ਖਰਚ ਕਰਦੇ ਹਾਂ, ਆਮ ਤੁਹਾਡੇ ਨਾਲ ਵਰਕਰ, ਆਮ ਬੰਦਾ ਜੁੜਿਆ, ਕਮਿਟਡ ਬੰਦਾ ਹੈ। ਨਹੀਂ ਤਾਂ ਤੁਸੀਂ ਦੂਸਰੀਆਂ ਪਾਰਟੀਆਂ ਦੇ ਆਫਿਸਿਸ ਤੇ ਹੋਰ ਸਮਾਨ ਦੇਖ ਲਓ, ਪਰ ਬਿਨਾਂ ਪੈਸੇ ਤੋਂ ਅੱਜ ਐਸਾ ਤੰਤਰ ਮੰਤਰ ਕਰਤਾ ਤੁਸੀਂ ਇਲੈਕਸ਼ਨ ਹੀ ਨਹੀਂ ਲੜ ਸਕਦੇ। ਇੱਕ ਝੰਡੇ ਦੀ ਕੀਮਤ ਹੀ ਮੈਂ ਸਮਝਦਾ ਕਿ ਸੌ ਰੁਪਇਆ ਹੋ ਗਈ ਹੈ ਝੰਡੇ ਦੀ, ਉਹਦੇ ਚ ਡੰਡਾ ਜਿਹੜਾ ਪਾਉਣਾ ਉਹ ਪੰਦਰਾਂ ਰੁਪਏ ਦਾ ਹੁੰਦਾ ਹੈ। ਸੋ ਐਸੇ ਹਾਲਾਤ ਬਣਾਤੇ ਆ ਸੋਸ਼ਲ ਮੀਡੀਆ ਤੇ ਐਸਾ ਗੰਦਗੀ ਫੈਲਾ ਦਿੱਤੀ ਗਈ ਹੈ ਦੇਸ਼ ਦੇ ਅੰਦਰ। ਹੁਣ ਅਗਰ ਜਿਹੜਾ ਤੁਹਾਡੇ ਨੂੰ ਇਮਾਨਦਾਰੀ ਦੇ ਨਾਲ ਪੋਲਿਟਿਕਸ ਕਰਨਾ ਚਾਹੇਗਾ, ਨਹੀਂ ਹੋ ਸਕੇਗੀ। ਬੀਬੀ ਜੀ ਨੇ ਇਲੈਕਸ਼ਨ ਲੜਿਆ ਤੇ ਚੰਗੇ ਤਰੀਕੇ ਨਾਲ ਤੁਹਾਨੂੰ ਦੱਸ ਸਕਦੇ ਹਾਂ ਕਿ ਕਿਸ ਪ੍ਰਕਾਰ ਦੇ ਮਾਹੌਲ ਨੀਚੇ ਤੱਕ ਬਣ ਜਾਂਦਾ ਹੈ। ਪਰ ਹਾਂ, ਮੈਂ ਇਹ ਸਮਝਦਾ ਕਿ ਦੂਸਰੀਆਂ ਪਾਰਟੀਆਂ ਜਿੱਤ ਤਾਂ ਸਕਦੀਆਂ, ਕੈਂਡੀਡੇਟ ਜਿੱਤ ਸਕਦੇ, ਪਰ ਤੁਹਾਡੀ ਸੋਚ ਤੇ ਵਿਚਾਰ ਕੋਈ ਮਾਰ ਨਹੀਂ ਸਕਦਾ। ਉਹ ਸੋਚ ਤੇ ਵਿਚਾਰ ਕਈ ਸਾਲਾਂ ਤੋਂ, ਕਈ ਅਰਸਿਆਂ ਤੋਂ ਜਿੰਦਾ ਇਸ ਦੇਸ਼ ਦੇ ਅੰਦਰ। ਇਸ ਕਰਕੇ ਆ ਜਿਹੜਾ ਕੈਡਰ ਮੀਟਿੰਗ ਤੁਸੀਂ ਕਰ ਰਹੇ ਹੋ, ਸਟਿਲ ਇੱਥੇ ਕਿਸੇ ਨੂੰ ਦਬਾਇਆ ਜਾ ਸਕਦਾ ਹੈ, ਲੇਕਿਨ ਸੋਚ ਤੇ ਵਿਚਾਰ ਮਾਰੇ ਨਹੀਂ ਜਾ ਸਕਦੇ। ਉਹ ਸੀ ਪੀ ਆਈ ਦੇ ਹਰ ਬੰਦੇ ਦੇ ਵਿੱਚ ਐ ਦਿਮਾਗ 'ਚ ਭਰੇ ਹੈ। ਬੇਸ਼ੱਕ ਅਸੀਂ ਥੋੜੇ ਹੈ, ਬੇਸ਼ੱਕ ਅਸੀਂ ਘੱਟ ਹੈ, ਬੇਸ਼ੱਕ ਰਿਸੋਰਸਿਸ ਸਾਡੇ ਕੋਲੇ ਘੱਟ ਹਨ, ਪਰ ਸਾਡਾ ਹਿੰਮਤ ਤੇ ਹੌਸਲਾ ਤੇ ਜਜ਼ਬਾ ਅੱਜ ਵੀ ਬਰਕਰਾਰ ਹੈ। ਮੈਂ ਦੇਖ ਰਿਹਾ ਸੀ ਜਦੋਂ ਦੇ ਬੋਲ ਰਹੇ, ਜੇ ਕਾਂਗਰਸ ਪਾਰਟੀ ਦਾ ਪ੍ਰਧਾਨ ਇੱਥੇ ਰਾਹੁਲ ਜੀ ਬੈਠਾ ਹੁੰਦਾ, ਮੀਟਿੰਗ ਲੈਂਦੇ ਹੁੰਦੇ, ਤਾਂ ਉਹਨੂੰ ਦਸ ਕੁ ਬੰਦੇ ਉੱਠ ਕੇ ਚਲੇ ਜਾਂਦੇ, ਰਾਹੁਲ ਗਾਂਧੀ ਵੀ ਹੁੰਦੇ। ਲੇਕਿਨ ਇਸ ਤਰ੍ਹਾਂ ਦੀ ਕਮਿਟਮੈਂਟ ਜਿਹੜੀ ਹੈ ਉਹ ਪਾਰਟੀ 'ਚ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਦੀ, ਪਰ ਉਹਦੇ ਵਾਸਤੇ ਪਹਿਲਾਂ ਤੁਹਾਨੂੰ ਰੋਲ ਮਾਡਲ ਬਣਨਾ ਪਊਗਾ ਇੱਧਰ ਲਿਆ, ਤਾਂ ਹੀ ਇੱਧਰਲੇ ਠੀਕ ਹੋ ਸਕਦੇ। ਸੋ ਤੁਹਾਡੇ ਲੋਕਾਂ 'ਚ ਹੈ। ਆਪਾਂ ਹੁਣ ਦੇਸ਼ ਦੀ ਸੰਵਿਧਾਨ ਦੀ ਲੜਾਈ ਔਰ ਦੇਸ਼ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਆਪਾਂ ਲੋਕਾਂ ਨੇ ਲੜਨੀ ਹੈ। ਬਦਕਿਸਮਤੀ ਹੈ, ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਵੀ ਐਸਾ ਬਣਿਆ ਹੈ ਜਿਹਦੇ ਕੋਲ ਕੋਈ ਵਿਜ਼ਨ ਨਹੀਂ ਹੈ। ਤੁਸੀਂ ਦੇਖੋ ਨਾ, ਗੋਲਡ ਬਹੱਤਰ ਹਜ਼ਾਰ ਰੁਪਏ ਦਾ, ਪਝੱਤਰ ਹਜ਼ਾਰ ਰੁਪਏ ਤੋਲਾ ਹੋ ਗਿਆ। ਅੱਜ ਤੋਂ ਦਸ ਸਾਲ ਪਹਿਲਾਂ ਇਹ ਸਤਾਈ ਹਜ਼ਾਰ ਰੁਪਏ ਦਾ ਸੀ। ਸਟੀਲ ਤੁਹਾਡਾ ਪੈਂਤੀ ਹਜ਼ਾਰ ਬੱਤੀ ਸੌ ਰੁਪਏ ਕੁਇੰਟਲ ਹੁੰਦਾ ਸੀ ਸਰੀਆ, ਅੱਜ ਪੈਂਹਠ ਸੌ ਹੋ ਗਿਆ। ਪੈਟਰੋਲ ਤੁਹਾਡਾ ਉਨਾਹਠ ਰੁਪਏ ਹੋਇਆ ਕਰਦਾ ਸੀ, ਅੱਜ ਉਹਦੀ ਕੀਮਤ ਦੇਖ ਲਓ ਕੀ ਹੈ ਪੈਟਰੋਲ ਦੀ, ਡਾਲਰ ਦੀ ਕੀਮਤ ਦੇਖ ਲਓ ਕਿ ਦੇਸ਼ ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਹੈ। ਸੋ ਲੇਕਿਨ ਕੋਈ ਸਵਾਲ ਪੁੱਛਣ ਵਾਲਾ ਨਹੀਂ ਹੈ, ਨਾ ਹੀ ਕੋਈ ਇਹਦੇ ਤੇ ਚਰਚਾ ਕਰਨ। ਸੋ ਇਸ ਗੱਲ ਤੇ ਸਾਨੂੰ ਮਦਦ ਮੱਦੇ ਨਜ਼ਰ ਰੱਖਣੀ ਹੋਏਗੀ। ਅਬ ਗਰੀਬ ਗਰੀਬ ਹੁੰਦਾ ਜਾ ਰਿਹਾ, ਅਮੀਰ ਤੇ ਗਰੀਬ ਦਾ ਅੰਤਰ ਵੱਧਦਾ ਵੱਧਦਾ ਤੁਰਿਆ ਜਾ ਰਿਹਾ ਹੈ। ਚੰਦ ਲੋਕਾਂ ਕੋਲੇ ਸਾਰੇ ਦੇਸ਼ ਦੀ ਵੈਲਥ ਆ ਗਈ ਹੈ, ਐਂਡ ਉਹਨਾਂ ਨੇ ਉਸ ਤਰੀਕਾ ਬਣਾ ਲਿਆ ਕਿ ਅਡਾਨੀ ਦੇ ਥਰੂ ਸਾਰਾ ਆਪਰੇਟ ਕਰਦੇ ਨੇ, ਹਜ਼ਾਰਾਂ ਕਰੋੜ ਰੁਪਏ ਉਹ ਇਲੈਕਸ਼ਨਾਂ ਤੇ ਲਾਉਂਦੇ ਨੇ ਤੇ ਇਲੈਕਸ਼ਨ ਲੁੱਟ ਕੇ ਲੈ ਜਾਂਦੇ ਨੇ। ਇਹ ਔਰੰਗਜ਼ੇਬ ਹਰਾ ਤੋਂ ਘੱਟ ਨਹੀਂ ਹੈ, ਟੂ ਬੀ ਵੈਰੀ ਓਨੈਸਟ, ਉਦੋਂ ਵੀ ਮਾੜੇ ਨੇ, ਕੁਝ ਵੀ ਹੋ ਸਕਦਾ ਹੈ ਦੇਸ਼ ਦੇ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਆਜ਼ਾਦ ਭਾਰਤ ਦੇ ਅਸੀਂ ਲੋਕ ਸੀ, ਇਹਦੇ ਵਿੱਚ ਤੁਸੀਂ ਆਜ਼ਾਦੀ ਔਰ ਇਹ ਆਜ਼ਾਦੀ ਦੇ ਵਿੱਚ ਲੋਕਾਂ ਨੇ ਯੋਗਦਾਨ ਪਾਇਆ, ਲੇਕਿਨ ਅੱਜ ਘੁਟਨ ਮਹਿਸੂਸ ਕਰ ਰਹੇ ਹਾਂ। ਦੇਸ਼ ਆਜ਼ਾਦ ਹੋ ਗਿਆ, ਲੇਕਿਨ ਫਿਰ ਵੀ ਅਸੀਂ ਕਿਤੇ ਨਾ ਕਿਤੇ ਘੁਟਨ ਮਹਿਸੂਸ ਕਰ ਰਹੇ ਹਾਂ ਕਿ ਅੱਜ ਵੀ ਅਸੀਂ ਆਜ਼ਾਦ ਨਹੀਂ ਹਾਂ। ਤੁਹਾਨੂੰ ਪਤਾ ਹੈ, ਕੋਈ ਚੰਗੀ ਫੈਕਟਰੀ ਵਾਲਾ ਸਾਡੇ ਨਾਲ ਫੋਟੋ ਖਿਚਾਉਣ ਤੋਂ ਡਰਦਾ ਹੈ, ਸਾਨੂੰ ਘਰੇ ਚਾਹ ਬਣਾਉਣ ਤੋਂ ਪਿਉਣ ਤੋਂ ਡਰਦਾ ਹੈ ਕਿ ਉਹਨੂੰ ਇਹ ਹੈ ਕਿ ਮੇਰੇ ਘਰੇ ਰੇਡ ਆ ਜਾਏਗੀ ਹੁਣੇ ਨਾਲ ਦੀ ਨਾਲ। ਇਹ ਹਿੰਦੁਸਤਾਨ ਸੀਗਾ ਜਿਸ ਹਿੰਦੁਸਤਾਨ ਦੀ ਅਸੀਂ ਕਲਪਨਾ ਕੀਤੀ ਸੀ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ।
ਤੋ ਮੈਂ ਤੁਹਾਨੂੰ ਅੰਤ ਵਿੱਚ ਰਿਕੁਐਸਟ ਕਰਾਂਗਾ, ਜੋ ਤੁਹਾਡਾ ਫੈਸਲਾ, ਮੇਰੀ ਜਿੱਤ ਤੁਹਾਡੇ ਬਿਨਾਂ ਅਧੂਰੀ ਸੀ। ਮੈਂ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੇ ਬਹੁਤ ਵੱਡਾ ਮੇਰੀ ਕੈਂਪੇਨ ਨੂੰ ਹੁਲਾਰਾ ਦਿੱਤਾ ਹੈ। ਅਗਰ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਇਹ ਹੁਲਾਰਾ ਮੇਰੀ ਕੈਂਪੇਨ ਨੂੰ ਨਹੀਂ ਮਿਲਣਾ ਸੀ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਮੂਹ ਪਾਰਟੀ ਵਰਕਰ ਸਾਹਿਬਾਨਾਂ ਦਾ, ਕੇਡਰ ਦਾ, ਸਾਥੀਆਂ ਦਾ, ਅਹੁਦੇਦਾਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਸਾਰੀ ਜ਼ਿੰਦਗੀ, ਠੀਕ ਹੈ ਇਲੈਕਸ਼ਨ ਹੈ, ਇਲੈਕਸ਼ਨ 'ਚ ਹਰ ਲੀਡਰ ਨੇ ਇਹ ਗੱਲ ਕਹਿਣੀ ਹੈ ਜੋ ਮੈਂ ਕਹਿ ਰਿਹਾ, ਤਾਂ ਜ਼ਿੰਦਗੀ ਇਹ ਅਹਿਸਾਨ ਵੀ ਯਾਦ ਰੱਖਾਂਗਾ। ਔਰ ਮੈਂ ਕੋਸ਼ਿਸ਼ ਕਰਾਂਗਾ, ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹਾਂ, ਕਿ ਸਾਡੇ ਜਿਹੜੇ ਰਿਸ਼ਤੇ ਤੇ ਸੰਬੰਧ ਇਹ ਅਗਾਂਹ ਵੀ ਬਰਕਰਾਰ ਰਹਿਣ, ਅਸੀਂ ਇਕੱਠੇ ਹੋ ਕੇ ਦੇਸ਼ ਦੇ ਤਿਰੰਗੇ ਦੀ ਚੜ੍ਹਾਈ ਔਰ ਲੜਾਈ ਲੜੀਏ ਔਰ ਏਕਤਾ ਦੇ ਨਾਲ, ਜਿਵੇਂ ਕਿਹਾ ਕਿ ਆਪਾਂ ਇਕੱਠੇ ਹੋ ਕੇ ਤੇ ਮੌਕਾ ਬਣ ਜਾਂਦਾ ਹੈ। ਜੇ ਅਸੀਂ ਇਕੱਠੇ ਰਵਾਂਗੇ ਤਾਂ ਮੇਰਾ ਖਿਆਲ ਅਸੀਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਹਨ, ਜਿਹੜੀਆਂ ਦੇਸ਼ ਨੂੰ ਤੋੜਨਾ ਚਾਹੁੰਦੀਆਂ, ਉਹਨਾਂ ਨੂੰ ਅਸੀਂ ਢਾਹ ਲਾ ਦਿਆਂਗੇ। ਪਰ ਸਾਡਾ ਇਕੱਠਾ ਰਹਿਣਾ ਬਹੁਤ ਜ਼ਰੂਰੀ ਹੈ ਔਰ ਤੁਹਾਡਾ ਆਸ਼ੀਰਵਾਦ ਸਾਨੂੰ ਬਹੁਤ ਜ਼ਰੂਰੀ ਹੈ। ਪਹਿਲਾਂ ਕਾਂਗਰਸ ਪਾਰਟੀ ਨੇ, ਮੈਨੂੰ ਲੱਗਦਾ, ਅਸੀਂ ਸੰਬੰਧ ਆਪਦੇ ਅੱਛੇ ਨਹੀਂ ਰੱਖੇ, ਅਸੀਂ ਤੋੜਦੇ ਰਹੇ ਯਾਰੀ ਲਿਹਾਜ਼, ਤੁਸੀਂ ਹਮੇਸ਼ਾ ਉਹਨਾਂ ਤੇ ਬਰਕਰਾਰ ਰਹੇ, ਲੇਕਿਨ ਸਾਡੇ ਵੀ ਉਹ ਕੁਤਾਹੀਆਂ ਰਹੀਆਂ। ਔਰ ਮੈਨੂੰ ਲੱਗਦਾ ਕਿ ਹੁਣ ਆਪਾਂ ਆਉਣ ਵਾਲੇ ਸਮੇਂ 'ਚ ਇਸ ਗੱਲ ਤੇ ਪਹਿਰਾ ਦਿਆਂਗੇ, ਜਿੱਥੇ ਜੋ ਕਿਸੇ ਦਾ ਬਣਦਾ ਅਧਿਕਾਰ ਜਾਂ ਸਤਿਕਾਰ ਹੋਏਗਾ, ਆਪਾਂ ਆਉਣ ਵਾਲੇ ਸਮੇਂ 'ਚ ਇੱਕ ਦੂਜੇ ਨੂੰ ਦਿੰਦੇ ਰਵਾਂਗੇ। ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ 'ਚੋਂ ਸਾਰੇ ਸਾਥੀਆਂ ਦਾ, ਲੀਡਰ ਸਾਹਿਬਾਨਾਂ ਦਾ, ਕੇਡਰ ਦੀ ਅੱਜ ਇਸ ਮੀਟਿੰਗ ਤੇ ਪਹੁੰਚੇ ਅਹੁਦੇਦਾਰਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਹਾਂ ਕਿ ਹੁਣ ਦਿਨ ਬਹੁਤ ਥੋੜੇ ਰਹਿ ਗਏ, ਜਿਹੜਾ ਤੁਹਾਡਾ ਨੈਟਵਰਕ ਹੈ ਉਹਦੇ ਤੇ ਪਹਿਰਾ ਦੇ ਕੇ ਆਪਦੇ ਇਸ ਪੁੱਤਰ ਨੂੰ, ਆਪਦੇ ਇਸ ਭਰਾ ਨੂੰ, ਆਪਦੇ ਇਸ ਵੀਰ ਨੂੰ ਆਉਣ ਵਾਲੀ ਇੱਕ ਤਰੀਕ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ, ਜਿਹੜਾ ਚੁਣਾਵ ਨਿਸ਼ਾਨ ਹੈ ਪੰਜਾ, ਉਹਦੇ ਤੇ ਲਵਾ ਕੇ ਮੈਨੂੰ ਕਾਮਯਾਬ ਕਰੋ। ਫਿਰ ਤੁਹਾਡਾ ਧੰਨਵਾਦ ਕਰਨਾ ਸੀ ਇਸੀ ਦਫ਼ਤਰ ਦੇ ਵਿੱਚ, ਬਾਬਾ ਜੀ ਨੇ ਕਿਰਪਾ ਕਰਦੇ ਸੱਚੇ ਪਾਤਸ਼ਾਹ, ਤੇ ਫਿਰ ਤੁਹਾਡੇ ਕੋਲ ਆ ਕੇ ਇਸੇ ਤਰ੍ਹਾਂ ਹੀ ਤੁਹਾਡਾ ਧੰਨਵਾਦ ਰਾਜਾ ਵੜਿੰਗ ਕਰਕੇ ਜਾਊਗਾ। ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ, ਜੈ ਭਾਰਤ।
ਸੋ ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ, ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਨੌਂ ਸੀਟਾਂ ਤੇ ਸਾਡਾ, ਕਿਉਂਕਿ ਇੰਡੀਆ ਬਲਾਕ ਦੇ ਸਾਥੀ ਹੈ। ਅੱਜ ਮੈਂ ਇੱਥੇ ਆਇਆ ਸੀ, ਤਮਾਮ ਕੇਡਰ ਦੇ ਲੋਕਾਂ ਦੀ ਮੀਟਿੰਗ ਸੀ, ਉਹਨਾਂ ਨੇ ਕਿਹਾ ਕਿ ਹੁਣ ਅਸੀਂ ਫੀਲਡ ਦੇ ਵਿੱਚ ਅ, ਜੁਟ ਜਾਵਾਂਗੇ। ਮੈਨੂੰ ਲੱਗਦਾ ਬਹੁਤ ਵੱਡਾ ਮੇਰੀ ਕੈਂਪੇਨ ਨੂੰ ਇਹਨਾਂ ਦੇ ਆਉਣ ਦੇ ਨਾਲ ਹੁਲਾਰਾ ਮਿਲਿਆ ਔਰ ਬਹੁਤ ਵੱਡੀ ਕਿਰਪਾ ਹੋਏਗੀ।
ਇਹ ਸੀ ਰਾਜਾ ਵੜਿੰਗ ਜੀ।